ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ ਸ਼ੁਰੂ ਕਰਦੇ ਹਾਂ ਫਿਰ ਅੱਜ ਦਾ ਵਲੌਗ। ਅੱਜ ਅਸੀਂ ਚੱਲੇ ਹਾਂ ਪਿੰਡ ਕੰਡਿਆਲ ਅੰਡਰ ਦਾ ਬਹੁਤ ਹੀ ਵਧੀਆ ਟੂਰਨਾਮੈਂਟ ਖੇਡਣ ਲਈ। ਚਲੋ ਫਿਰ ਚੱਲਦੇ ਹਾਂ।
ਚੱਲਦੇ ਆ ਮੁੰਡਿਓ ਗੈਰੀ ਚਲਾ ਰਿਹਾ ਵਾ। ਗੈਰੀ ਬਘੇਲਾ ਅੱਧੀ ਟੀਮ ਸਾਡੀ ਮਗਰ ਆ ਰਹੀ ਆ। ਤੇ
ਪੈਂਦ ਨਾ ਬਾਅਦ ਚੋਂ ਘਰੇ ਬਹਿ ਕੇ ਬੋਲ ਪਾ ਲਿਆ ਕਰ ਅੱਜ ਨਹੀਂ ਆਇਆ
ਹਾਂ ਘਰੇ ਬਹਿ ਕੇ ਹੀ ਪਾਉਂਦਾ ਨਾ ਮੈਚ।
ਪਿੱਛੋਂ ਨਾ ਚੱਕੀ
A few moments later.
ਅਸੀਂ ਪਹੁੰਚ ਚੁੱਕੇ ਹਾਂ ਪਿੰਡ ਕੰਡਿਆਲ ਤੇ ਕਰੋ ਗਰਾਊਂਡ ਦਾ ਵਿਊ ਚੈੱਕ।
ਇਲਾਕੇ ਦਾ ਹੈ, ਬਹੁਤ ਵੱਡਾ ਨਾਮ ਹੈ ਇਸ ਏਰੀਏ ਦਾ ਸਪੀਕਰ ਸਾਹਿਬ ਜੀ ਦੇ ਕਿੰਨੇ ਲੱਕ ਹੈ ਚਰਚੇ ਦੁਨੀਆ ਵਿੱਚ ਹੁੰਦੇ ਆ ਬਾਕੀ ਨਾਮ।
ਪਗਾਏ ਦਾ ਸ਼ੁਰੂ ਕੀਤਾ ਯਾਰ
ਆ ਬੰਨੇ ਆਈ ਅੰਡਰ ਖੇਡਣਾ
ਲੱਪੜ ਗੈਰੀ ਨੇ ਬਾਈ ਵਾਹ।
ਟੀ ਮਾਰੀ ਜਾਓ ਇਹਦਾ।
ਇਹ ਕਰ ਸਕਦੇ ਕਦੀ।
ਅੰਡਰ ਜੋ sanyas ਆ ਆਪਾਂ ਨੂੰ ਫੋਨ ਲਾਇਓ। ਪੰਡੋਰੀ ਆਪਦਾ ਵੀ ਬਾਹਰੋਂ ਕਰ ਲਓ ਦੋ
ਤੇ ਪਾਇਓ
ਦੇਖ ਸਕਦੇ ਤੁਸੀਂ ਸਾਰੇ ਜਣੇ। ਜੋ ਕਿ ਗੈਰੀ ਬਹੁਤ ਬੋਲਦਾ ਗੈਰੀ ਨੇ ਇੱਕ ਛੱਕਾ ਮਾਰਿਆ ਬਈ ਆਹ ਵੇ ਗੈਰੀ ਦਾ।
ਯਾ ਯਾ ਇੱਕ ਸ਼ਿਕਾ।
ਇੱਕ ਨਹੀਂ ਇਸਨੇ ਦੋ ਵਾਰੇ।
ਅੜੇ ਮੈਚ ਕੱਢੇ ਆ ਥੋੜਾ
ਅੜੇ ਮੈਚ ਕੱਢੇ ਆ ਪਰ ਡਬਲ ਡਬਲ ਲੈ ਦੇ ਡਬਲ ਲੈਣ ਦੇ ਚੱਕਰ 'ਚ ਆਊਟ ਹੋ ਗਿਆ ਵੀ ਮੈਨੂੰ ਕਹਿੰਦਾ ਪਹਿਲਾਂ ਹੀ ਭੱਜ ਵੀ।
ਮੈਂ ਮੈਂ ਤਾਂ ਖਤਮ ਨਹੀਂ ਕਰਕੇ ਆਇਆ।
ਭੱਜਿਆ ਨੀ
ਆਪ ਸੌਰੀ ਦਾ ਪਹਿਲਾਂ ਹੀ ਆਊਟ ਹੋ ਗਿਆ।
ਉਹ ਮੇਰੇ ਨਾ ਖੱਲੀ ਸੀ ਪਾ ਲੱਤ ਤੇ
ਖੱਲੀ ਇਹਦੇ ਕੱਢਣੀ ਪੈਣੀ ਚੌਂਜ ਨੂੰ ਸੱਦਿਆ ਜਾਵੇ
ਇਹਨੂੰ ਕਹਿੰਦਾ ਪਹਿਲਾਂ ਹੀ ਭੱਜ ਗਈ ਉਹ ਕਹਿੰਦਾ ਉਹ ਹੁੰਦਾ ਬਾਈ ਵਾਲਾ ਬਾਈ ਆ ਬਾਈ
ਬਾਈ ਚੌਂਜ ਨੂੰ ਸੱਦਿਆ ਜਾਵੇ ਤੇ ਇਹਦੇ ਖੱਲੀ ਹਾਏ ਓਏ ਚੌਂਜ ਨੂੰ ਸੱਦਿਆ ਜਾਵੇ ਤੇ ਇਹਦੇ ਖੱਲੀ ਕਢਾਈ ਜਾਵੇ। ਤੇ ਮੇਰੀ ਬਾਹ ਆਕੜ ਗਿਆ ਜਾਂ ਕਹਦੇ ਓਏ thank you
Thank you have a so nice day take care।
ਜਿਹੜੇ ਜਿਹੜੇ ਇਹਨੂੰ ਸਬਸਕ੍ਰਾਈਬ ਕਰਦੇ ਆ ਤੇ ਜਾਂ ਇਹ ਨਾ ਨਾਲ ਆਵੇ ਸਾਡੇ
ਆਟਾ ਓਕੇ ਜੀ। ਵਾਹ ਬਸ। ਓਕੇ ਬਾਏ ਕਰ ਦੋ ਬਾਏ ਮੁੰਡਿਓ
ਜਾਂ ਨਾ ਵਲੌਗ ਨਹੀਂ ਆਉਂਦਾ ਤੇ ਜਾਂ ਇਹ ਬੰਦਾ ਨਹੀਂ ਹੁੰਦਾ।
ਠੀਕ ਕਿਵੇਂ ਕਿਵੇਂ?
ਜਾਂ ਇਹ ਵਲੌਗ ਨਹੀਂ ਆਉਂਦਾ ਤੇ ਜਾਂ ਇਹ ਬੰਦਾ ਨਹੀਂ ਹੁੰਦਾ ਨਾਲ ਸਾਡੇ।
ਹਾਂ ਅੱਜ ਇਹਦਾ ਦੀ ਐਂਡ ਕਰ ਹੀ ਦੇਣਾ।
ਜਾਂ ਸਾਡਾ ਐਂਡਾ ਟੀਮ 'ਚ ਤੇ ਜਾਂ ਇਹਦਾ ਐਂਡਾ ਬਸ।
ਮੇਰੀ ਹੁਣ ਬਾਹ ਆਕੜ ਗਈ ਜੇ ਵਲੌਗ ਜ਼ਿਆਦਾ ਬਣਾਉਣਾ ਆਪਦੀ ਬਾਹ ਨਾ ਬਣਾ ਸਕਦੀ ਆ।
ਨਾ ਮੇਰੇ।
ਹਾਲੇ Deepu ਰੱਖੀ ਓਏ ਸਟੈਂਡ ਤੇ ਓਕੇ ਬੁੜੇ ਬਾਏ।
ਸੋ ਗਏ ਅਸੀਂ ਬਹੁਤ ਹੀ ਵਧੀਆ ਅੰਡਰ ਦਾ ਇੱਕ ਟੂਰਨਾਮੈਂਟ ਹਾਰ ਚੁੱਕੇ ਸੀਗੇ ਤੇ ਹੁਣ ਵਲੌਗ ਨੂੰ ਕਰਦੇ ਹਾਂ ਐਂਡ ਤੇ ਮਿਲਦੇ ਹਾਂ ਫਿਰ ਅਗਲੇ ਵਲੌਗ ਦੇ ਵਿੱਚ।